ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਸੀਂ ਜਾਣਦੇ ਹੋ ਦੋਸਤੋ, ਅੱਜ ਕੱਲ ਦਾ ਜੋ ਦੌਰ ਆ ਸਟੂਲਿਆਂ ਦਾ ਚੱਲ ਪਿਆ। ਸਕਰੋਲ ਮਾਰੋ ਤਾਂ ਸਟੂਲਾ, ਸਕਰੋਲ ਮਾਰੋ ਤਾਂ ਸਟੂਲਾ। ਸਟੂਲੇ ਤਾਂ ਇੰਨੇ ਜ਼ਿਆਦਾ ਵਧੇ ਪਏ ਨੇ, ਇਹਨਾਂ ਨੇ ਮੋਬਾਈਲ ਫੋਨ ਦੇਖਣਾ ਵੀ ਔਖਾ ਕਰਿਆ ਪਿਆ। ਤਾਂ ਅਨਮੋਲ ਬਾਈ ਨੇ ਕਿਵੇਂ ਇਹਨਾਂ ਦੇ ਛਿੱਤਰ ਪਰੇਡ ਕੀਤੀ, ਸੁਣ ਕੇ ਜਾਇਓ ਵੀਡੀਓ, ਤੁਹਾਡੇ ਵੀ ਹੱਸ ਹੱਸ ਢਿੱਡ ਪੀੜਾਂ ਪੈ ਜਾਣਗੀਆਂ।
ਭੈਣ ਦੀ ਛਿੱਕੀ, ਤੈਨੂੰ ਸਫਾਰੀ ਦੀ ਪਈ ਹੈ, ਤੈਨੂੰ ਕੋਈ ਸਾਈਕਲ ਤੇ ਨਾ ਬਿਠਾਏ। ਹਾਏ ਮੈਂ ਮਰ ਜਾ, ਲੱਛਣ ਵੇਖ ਲੈ ਕੀ ਕਰਦਾ ਬਾਂਦਰ ਮੂੰਹ ਜਿਹਾ। ਨਹੀਂ ਰੱਬਾ, ਇਹਨਾਂ ਤੇ ਵੀ ਨਿਗਾਹ ਮਾਰ, ਕੀ ਹੋ ਗਿਆ? ਵੰਨ ਸਵੰਨੇ ਨਿਕਲ ਰਹੇ ਨੇ ਜਦ ਦੀਆਂ ਰੀਲਾਂ ਸਟਾਰਟ ਹੋਈ। ਨਹੀਂ ਪਹਿਲੀ ਜਨਰੇਸ਼ਨ 'ਚ ਇਹ ਹੈ ਸਰ। ਉੱਤੋਂ ਮੇਰੇ ਸਾਲੇ ਦੇ ਕੱਪੜੇ ਵੇਖ ਲੈ ਕਿਵੇਂ ਪਾਏ ਨੇ, ਜਿਹੜੇ ਲਾਹਣ ਲੱਗਿਆ ਵੀ ਟਾਈਮ ਨਹੀਂ ਲੱਗਦੇ। ਹਟ ਜਾ ਤੂੰ, ਹਟ ਜਾ, ਸੁਧਰ ਜਾ, ਫਿਰ ਕਹੇਗਾ ਕਿਸੇ ਨੇ ਰਗੜਤਾ, ਹੱਦ ਕੀਤੀ ਪਈ ਹੈ। ਨਹੀਂ ਹੁਣ ਮੈਂ ਤੈਨੂੰ ਟੈਂਪੂ ਵੀ ਨਹੀਂ ਕਿਹਾ ਕਰਨਾ, ਹੁਣ ਤੈਨੂੰ ਮੈਂ ਕੜੂਕਾ ਕਿਹਾ ਕਰਨਾ।